ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਦਿਨ ਦੀ ਸ਼ੁਰੂਆਤ ਵਰਕਸ਼ਾਪ ਤੋਂ ਹੀ। ਤੇ ਜਿਹੜੇ ਜਿਹੜੇ ਬਾਈਆਂ ਦਾ ਇੱਕ ਕਮੈਂਟ ਸੀਗਾ, ਇੱਕ ਕਹਿੰਦਾ 5105 ਦੀਆਂ ਸਪੀਡਾਂ ਸਲੋ ਹੋ ਜਾਣਗੀਆਂ। ਹਾਂ ਬਾਈ, ਸਪੀਡਾਂ ਸਲੋ ਹੋ ਜਾਣਗੀਆਂ, ਉਹਦੀ ਕਿੱਟ ਪੈਂਦੀ ਆ। ਤੇ ਬਾਈ ਜਦੋਂ ਕਿੱਟ ਅਵੇਲੇਬਲ ਹੋਊਗੀ, ਆਪਾਂ ਤੁਹਾਨੂੰ ਉਹਦਾ ਵੀ ਦੱਸਾਂਗੇ। ਜਿਹਨੇ ਡੀ ਗੇਅਰ ਲਵਾਉਣਾ, ਡੀ ਵਾਲੀ ਵੀ ਕਿੱਟ ਵੀ ਅਵੇਲੇਬਲ ਕਰ ਰਹੇ ਹੈਗੇ। ਤੇ ਇੱਕ ਜਿਹੜੇ ਬਾਈ ਦਾ ਕਮੈਂਟ ਸੀਗਾ ਕਿ ਵੀ ਉਹ ਪਲੇਟ ਕਿੱਥੋਂ ਦੇਖੀਏ, ਉਹ ਦੇਖੋ ਆਹ ਟਰੈਕਟਰ ਹੈਗਾ। ਤੁਸੀਂ ਨਾ ਇੱਥੋਂ ਤੁਸੀਂ ਇਹਨੂੰ ਵੀਡੀਓ ਦੇ ਵਿੱਚ ਤੁਸੀਂ ਇੱਥੋਂ ਪਲੇਟ ਦੇਖ ਸਕਦੇ ਹੋਗੇ। ਆਹ ਪਲੇਟ ਹੋਣੀ ਜ਼ਰੂਰੀ ਆ ਚਾਰ ਨਟਾਂ ਵਾਲੀ, ਠੀਕ ਹੈ ਜੀ। ਤੇ ਜਿਹੜੇ ਮੇਰੇ ਵੀਰ ਦੇ ਥੱਲੇ ਆਹ ਜੌਂਡੀਅਰ ਦੇ ਥੱਲੇ ਆਹ ਪਲੇਟ ਹੈਗੀ ਆ, ਤੇ ਇਹ ਟਰੈਕਟਰ ਦਾ ਕੈਟਾਲੌਗ ਖੋਲ ਕੇ ਉਹਦੀ ਚਾਸੀ ਨੰਬਰ ਨੂੰ ਤੁਸੀਂ ਚੈੱਕ ਕਰ ਸਕਦੇ ਹੋਗੇ ਵੀ ਇਹਦੇ ਵਿੱਚ ਜਿਹੜਾ ਕਰਾਊਨ ਪਿਨੀਅਨ ਆ ਵੀ ਉਹ 1141 ਆ ਕਿ 1241 ਆ। ਕਿਉਂਕਿ ਜੇਕਰ ਤੁਹਾਡਾ ਮਤਲਬ ਕਰਾਊਨ ਪਿਨੀਅਨ ਦੇ ਗਰਾਰੀਆਂ ਦਾ ਕੋਈ ਚੱਕਰ ਫਰਕ ਪਿਆ, ਤਾਂ ਵੀਰੇ ਤੁਹਾਡਾ ਆਹ ਐਕਸਲ ਜਿਹੜਾ ਫਰੰਟ ਐਕਸਲ ਤੁਸੀਂ 4x4 ਕਰਨ ਨੂੰ ਕਹਿ ਰਹੇ ਹੋ, ਇਹ ਕਾਮਯਾਬ ਨਹੀਂ ਹੋਣਾ। ਕਾਰਨ ਕੀ ਆ, ਪਿਛਲੇ ਸਲੋ ਹੁੰਦੇ ਨੇ, ਅੱਗੇ ਤੇਜ਼ ਹੋ ਜਾਂਦਾ। ਠੀਕ ਹੈ ਜੀ। ਤੇ ਬਾਕੀ ਵੀਡੀਓ 'ਚ ਬਾਈ ਆਪਦੇ ਆਪ ਦੱਸ ਦੂਗਾ, ਹਜੇ ਉਹ ਕੰਮ ਕਰਨ ਲੱਗ ਰਿਹਾ ਬਾਈ, ਇਹਦਾ ਅਰਜਨ ਦਾ ਪੰਪ ਕੱਸ ਰਿਹਾ। ਠੀਕ ਹੈ। ਤੇ ਜੇ ਤੁਹਾਡਾ ਕਿਸੇ ਹੋਰ ਚੀਜ਼ ਦੇ ਰਾਹੀਂ ਕੋਈ ਕਮੈਂਟ ਆ ਰਿਹਾ ਇੱਕ ਵੀ ਜਿਵੇਂ ਤੁਸੀਂ ਪੁੱਛ ਰਹੇ ਹੋਗੇ ਵੀ ਕਿੱਥੇ ਸਾਡਾ ਐਡਰੈਸ ਆ, ਐਡਰੈਸ ਵੀ ਬਾਈ ਤੁਹਾਨੂੰ ਦੱਸ ਦਿੰਨੇ ਆ। ਤੇ ਸਭ ਤੋਂ ਪਹਿਲਾਂ ਹੀ ਤੁਸੀਂ ਇੰਸਟਾਗ੍ਰਾਮ ਨੂੰ ਕਰ ਲਓ ਵੀਰੇ ਤੁਸੀਂ, ਠੀਕ ਹੈ, ਬਾਈ ਦੇ ਨੂੰ ਫੋਲੋ ਕਰ ਲਓ, ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਆ ਦੇਖੋ, ਆਹ ਹੀ ਆ, YouTube ਵੀ ਆ, ਇੰਸਟਾਗ੍ਰਾਮ ਵੀ ਆ, ਇਹਨੂੰ ਕਰ ਲਓ ਤੁਸੀਂ ਜੀ ਫੋਲੋ, ਸਬਸਕ੍ਰਾਈਬ। ਤੇ ਪਿੰਡ ਨਾਗਰਾ ਵੀਰੇ, ਇਹ ਆਕਰਪੁਰ ਰੋਡ ਤੇ ਉੱਪਰ ਰਣਵੀਰ ਪੈਲਸ ਆ, ਉਹਦੇ ਸਾਹਮਣੇ ਇਹ ਬਾਈ ਦਾ ਘਰ ਆ। ਉੱਥੇ ਅਸੀਂ ਬੋਰਡ ਲਵਾਵਾਂਗੇ ਹੁਣ, ਇੱਥੇ ਇੱਕ ਛੋਟੀ ਜਿਹੀ ਫਲੈਕਸ ਬਣਵਾ ਕੇ ਅਸੀਂ ਲਵਾਉਣੇ ਆ, ਤੁਹਾਨੂੰ ਈਜ਼ੀ ਹੋ ਜਾਊਗਾ ਕਿਸੇ ਪਾਸੇ ਵੀ ਆਉਣਾ। ਦੋ ਫਲੈਕਸਾਂ ਬਣਵਾ ਕੇ ਲਾ ਰਹੇ ਆਂਗੇ, ਜਿੱਥੋਂ ਜਿੱਥੋਂ ਜਿਹੜੇ ਜਿਹੜੇ ਬਾਈ ਜਿਵੇਂ ਦੂਰੋਂ ਨੇੜੇ ਆਉਂਦੇ ਨੇ, ਤੁਹਾਨੂੰ ਸੌਖਾ ਹੋ ਜੂ। ਤੇ ਗੂਗਲ ਮੈਪ ਦੀ ਲੋਕੇਸ਼ਨ ਦਾ ਵੀ ਹੀਲਾ ਹੋ ਰਿਹਾ ਹੈਗਾ, ਕਿਉਂ ਇੱਕ ਤਾਂ ਲੋਕੇਸ਼ਨ ਬਣਦੀ ਹੈਗੀ ਵੀਰੇ, ਜਿਵੇਂ ਮੰਨ ਲਓ ਵੀ ਸਿਰਫ ਘਰ ਸ਼ੋਅ ਹੋਣ ਲੱਗ ਜਾਂਦਾ। ਇੱਕ ਲੋਕੇਸ਼ਨ ਹੁੰਦੀ ਹੈਗੀ ਜਿਹੜੀ ਮੈਪ ਦੇ ਉੱਪਰ ਜਦੋਂ ਤੁਸੀਂ ਖੋਲੋਗੇ ਨਾਗਰਾ ਪਿੰਡ, ਤਾਂ ਸਭ ਤੋਂ ਪਹਿਲੇ ਸੁਜੈਸ਼ਨ 'ਚ ਜਿਹੜੀ ਆਊਗੀ ਤਾਂ ਉਹ ਅਮਰੀਕਨ ਈਗਲ ਦੀ ਉਹ ਆਊਗੀ। ਗੱਲ ਕਰੀ ਸੀ ਮੈਂ ਇੱਕ ਬਾਈ ਨਾਲ, ਉਹ ਕਹਿੰਦਾ ਵੀਰੇ ਹੀਲਾ ਹੋ ਜਾਊਗਾ, ਕੋਈ ਚੱਕਰ ਨਹੀਂ ਆ। ਤਾਂ ਆਪਾਂ ਜਦੋਂ ਹੀਲਾ ਹੋ ਗਿਆ ਆਪਾਂ ਉਹ ਕਰਕੇ ਦੱਸਾਂਗੇ। ਤੇ ਬਾਈ ਨੂੰ ਕੰਮ ਕਰ ਲੈਣ ਦਿਓ, ਬਾਈ ਕੰਮ ਕਰ ਰਿਹਾ, ਉਹਦੇ ਨਾਲ ਹੁਣ ਮੈਂ ਲੱਗਦਾ। ਠੀਕ ਹੈ ਜੀ, ਬਾਕੀ ਆਪਾਂ ਵੀਡੀਓ ਕੰਟੀਨਿਊ ਕਰ ਦਾਂਗੇ। ਬਾਈ ਦੇਖੋ ਤੁਸੀਂ ਜੇ ਸਾਡੇ ਐਡਰੈਸ ਤੇ ਤੁਸੀਂ ਜਿਵੇਂ ਇੱਥੇ ਪਹੁੰਚਣਾ ਹੈਗਾ, ਉਹ ਸਾਹਮਣੇ ਰਣਵੀਰ ਪੈਲਸ ਆਉਂਦੀ ਆ, ਜੇਕਰ ਤੁਸੀਂ ਆ ਰਹੇ ਹੋਗੇ ਨਾਗਰੇ ਪਿੰਡ ਵਿੱਚ ਦੀ। ਠੀਕ ਹੈ ਜੀ। ਤੇ ਆਹ ਪਹਿਲੀ ਪਹੀ ਆ, ਠੀਕ ਹੈ, ਤੁਸੀਂ ਆਹ ਪਹਿਲੀ ਪਹੀ ਮੁੜ ਜਾਓ ਤੇ ਉਸ ਤੋਂ ਬਾਅਦ ਇੱਥੇ ਸਿੱਧਾ ਪਹੀ ਦੇ ਉੱਪਰ ਆਪਣਾ ਹੈਗਾ ਗਾ ਦੂਜਾ ਘਰ। ਤੇ ਗੇਟ ਦੇ ਉੱਪਰ ਤੁਹਾਨੂੰ ਸਟਿੱਕਰ ਲੱਗਿਆ ਮਿਲ ਜੂਗਾ, ਅਮਰੀਕਨ ਈਗਲ ਕਲੱਬ। ਠੀਕ ਹੈ ਜੀ। ਉਹ ਤੇ ਰਣਵੀਰ ਪੈਲਸ ਸਾਹਮਣੇ।
ਤੇ ਆਹ ਹੈਗੀ ਵਰਕਸ਼ਾਪ, ਠੀਕ ਹੈ ਜੀ। ਲਓ ਜੀ, ਅੱਜ ਅਰਜਨ ਦੀ ਵੀ ਵਾਰੀ ਆ ਗਈ। ਹੁਣ ਇਹਦੀਆਂ ਵੀ ਨਿਊਜ਼ਲਾਂ ਸਾਫ਼ ਹੋ ਰਹੀਆਂ ਨੇਗੀਆਂ, ਮੈਂ ਆਪਦੇ ਹੱਥੀਂ ਕਰ ਰਿਹਾ। ਇਹਦਾ ਪੰਪ ਯਾਰ ਖਾਸਾ ਕੁਛ ਇਹਦਾ ਲੈਪ ਇਹਦੀ ਟਾਈਮਿੰਗ ਟੂਮਿੰਗ ਇਹਦੀ ਸਟਾਰਟਿੰਗ 'ਚ ਵੀ ਖਾਸੀ ਪ੍ਰੋਬਲਮ ਸੀਗੀ ਤੇ ਥੋੜ੍ਹੀ ਸਰਵਿਸ ਨਹੀਂ ਚੰਗੇ ਤਰੀਕੇ ਨਾਲ ਹੋਈ ਹੋਈ। ਇਹਦੀ ਸਾਫ਼ ਸਫਾਈਆ ਕਰਕੇ ਇਹਦੀ ਸਰਵਿਸ ਵੀ ਵਧੀਆ ਕਰਾਂਗੇ, ਠੀਕ ਹੈ। ਤੇ ਐਂ ਹੁੰਦਾ ਬਾਈ, ਜਿਵੇਂ ਚਲੋ ਵੀਡੀਓ ਅੱਜ ਤਾਂ ਮੈਂ ਤੁਹਾਨੂੰ ਐਵੇਂ ਹੀ ਕਹਾਂ, ਅੱਜ ਕੋਈ ਵੀਡੀਓ ਦੇ ਵਿੱਚ ਆਪਣਾ ਕੋਈ ਐਡਾ ਕੋਈ ਮੈਂ ਤੁਹਾਨੂੰ ਕਹਿ ਦੇਵਾਂ ਵੀ ਅੱਜ ਅਸੀਂ ਸਮਾਨ ਲੈਣ ਜਾ ਰਹੇ ਹਾਂ, ਨਹੀਂ ਬਾਈ। ਅੱਜ ਸਾਡੇ ਯਾਰ ਨੇ ਬਾਹਰ ਜਾ ਰਿਹਾ ਹੈਗਾ ਤੇ ਬਾਈ ਉਹਨੂੰ ਛੱਡਣ ਜਾ ਰਿਹਾ। ਮੈਂ ਵੀ ਵੈਸੇ ਨਾਲ ਹੀ ਜਾਣਾ ਸੀਗਾ। ਚਲੋ ਥੋੜ੍ਹਾ ਜਿਹਾ ਆਪਾਂ ਨੂੰ ਐਡਜਸਟਮੈਂਟ ਅੱਜ ਹੋਰ ਕਰਨੀ ਪੈਣੀ ਆ। ਇੱਕ ਆਪਣੇ ਟਰੈਕਟਰ ਇੱਕ ਹੋਰ ਐਡ ਆਨ ਕਰ ਰਹੇ ਆਂਗੇ, ਦੇਖ ਰਹੇ ਹਾਂ ਕਿਹੜਾ ਆ ਰਿਹਾ, GD ਆ ਰਿਹਾ ਕਿ ਹੌਲੈਂਡ ਆਊਗਾ, ਪਰ ਆਊਗਾ ਤਕਰੀਬਨ ਇਹਨਾਂ ਦੋਨਾਂ ਟਰੈਕਟਰਾਂ 'ਚੋਂ ਇੱਕ ਏ। ਮੈਂ ਉੱਧਰ ਜਾ ਰਿਹਾ ਗਾ ਤੇ ਬਾਈ ਨੇ ਉੱਧਰ ਜਾਣਾ ਗਾ। ਅਸੀਂ ਉਸ ਤੋਂ ਬਾਅਦ ਅਗਲੇ ਦਿਨ ਮੈਨੂੰ ਲੱਗਦਾ ਵੀ ਇਹਦਾ ਸਮਾਨ ਜਿਵੇਂ ਵੀ ਅਰੇਂਜ ਹੋਊਗਾ, ਚਾਹੇ ਮਹਿੰਗਾ ਸਸਤਾ, 4x4 ਦਾ ਸਮਾਨ ਚੱਕ ਲਿਆਵਾਂਗੇ। ਉਦੋਂ ਤੱਕ ਬਾਈ ਤੁਸੀਂ ਚੈਨਲ ਦੇ ਨਾਲ ਬਣੇ ਰਹੋ, ਠੀਕ ਹੈ ਜੀ। ਵੀਡੀਓ ਨੂੰ ਕਰ ਦਿਓ ਲਾਈਕ। ਅੱਜ ਦੀ ਵੀਡੀਓ ਕੁਝ ਖਾਸ ਨਹੀਂ ਸੀਗੀ ਤੇ ਬਾਈ ਨੇ ਕਮੈਂਟ ਕੀਤੇ ਸੀਗੇ, ਆਪਾਂ ਨੂੰ ਉਹਨਾਂ ਕਮੈਂਟਾਂ ਦਾ ਜਵਾਬ ਦਿੱਤਾ ਹੈਗਾ। ਜਿਹੜੇ ਨੇ ਵੀਰੇ ਸਪੀਡ ਵਧਾਉਣੀ ਆ JD ਦੀ ਜਾਂ ਘਟਵਾਉਣੀ ਆ, ਕਿਸੇ ਨੇ D gear special ਲਵਾਉਣਾ ਗਾ, ਜਿਵੇਂ ਜਿਨ੍ਹਾਂ ਨੂੰ ABC gear ਆਉਂਦੇ ਨੇਗੇ, ਠੀਕ ਹੈ, ਜਾਂ ਉਹ ਲਵਾਉਣਾ ਗਾ, ਠੀਕ ਹੈ, ਤੇ ਉਹਦੀਆਂ ਸਾਰੀਆਂ ਕਿਟਾਂ ਅਰੇਂਜ ਕਰਕੇ ਪਹਿਲਾਂ ਆਪਾਂ ਆਪਣੇ ਕੋਲ ਲੈ ਕੇ ਆਵਾਂਗੇ। ਉਸ ਤੋਂ ਬਾਅਦ ਵੀਰੇ ਮੈਂ ਬਣਾਊਂਗਾ ਵੀਡੀਓ। ਤੁਸੀਂ ਵੀਡੀਓ ਦੇਖ ਕੇ, ਮੈਂ ਨੰਬਰ ਵੀ ਤੁਹਾਨੂੰ ਵੀਡੀਓ ਦੇ ਵਿੱਚ ਐਡ ਕਰ ਦੂੰਗਾ, ਤੁਸੀਂ ਫੋਨ ਕਰ ਲਿਓ। ਫੋਨ ਕਰਕੇ ਤੁਸੀਂ ਫਿਰ ਸਾਡੇ ਕੋਲ ਤੁਸੀਂ ਅਰੇਂਜ, ਮਤਲਬ ਤੁਸੀਂ ਟਰੈਕਟਰ ਲੈ ਕੇ ਆਉਣਾ ਹੋਊ। ਵੈਸੇ ਤਾਂ ਟਰੈਕਟਰ ਲੈ ਕੇ ਉਰੇ ਆਵੋਗੇ ਤਾਂ ਵਧੀਆ ਗੱਲ ਆ। ਜਿਵੇਂ ਰਿਵਰਸੀਬਲ ਫੈਨ ਦੀ ਜਿਹੜੀ ਕਹਾਣੀ ਆ, ਉਹ ਅਸੀਂ ਤੁਹਾਨੂੰ ਕਿੱਟ ਬਣਾ ਕੇ ਦੇ ਦਾਂਗੇ। ਤੇ ਜਿਹੜੇ ਕਿਸੇ ਮੇਰੇ ਵੀਰ ਨੇ ਐਕਸਟਰਾ ਪੰਪ ਲਵਾਉਣਾ ਗਾ, ਜਿਵੇਂ ਵੀ ਜਿਹੜੇ ਕਹਿੰਦੇ ਨੇ ਕਿ ਵੀ ਗੇਅਰ ਆਇਲ ਪਿਛਲਾ ਜਿਹੜਾ ਆਪਣਾ ਵੀ ਹਿੱਸੇ 'ਚ ਤੇਲ ਵੀ ਬਦਲ ਜਾਂਦਾ, ਮਿਕਸ ਹੋ ਜਾਂਦਾ ਗਾ, ਫਿਰ ਖਰਾਬ ਹੋ ਵੀ ਜਾਂਦੇ ਨੇ। ਟਰਾਲੀਆਂ ਦੇ ਵਿੱਚ ਤਕਰੀਬਨ ਡਿਸਟਰੀਬਿਊਟਰਾਂ ਦੇ ਵਿੱਚ, ਜੈਕਾਂ ਦੇ ਵਿੱਚ ਪਾਣੀ ਹੁੰਦਾ ਹੈਗਾ, ਉਹਦੇ ਕਰਕੇ ਉਹ ਖਰਾਬ ਹੋ ਜਾਂਦਾ ਹੈਗਾ। ਤੇ ਜਿਹੜਾ ਬਾਈ ਉਹਨੂੰ ਥੋੜ੍ਹਾ ਜਿਹਾ ਜਿਹਨੇ ਟਰਾਲੀ ਘੱਟ ਵੱਧ ਜਾਂ ਪਿੰਡ 'ਚ ਜਿਵੇਂ ਦੇਣੀ ਲੈਣ ਬਿਨਾਂ ਸਰਦਾ ਵੀ ਨਹੀਂ ਹੈਗਾ, ਉਹਦੀ ਵੀ ਆਪਣੇ ਕੋਲ ਕਿੱਟ ਬਣ ਕੇ ਰੈਡੀ ਆ। ਉਹ ਤੁਸੀਂ ਜਦੋਂ ਮਰਜ਼ੀ ਹੁਣ ਵੀ ਤੁਸੀਂ ਫੋਨ ਕਰ ਸਕਦੇ ਹੋ, ਤੁਸੀਂ ਕਮੈਂਟ ਕਰ ਦਿਓ, ਆਪਾਂ ਤੁਹਾਨੂੰ ਨੰਬਰ ਦੇ ਦਾਂਗੇ ਕਮੈਂਟ ਦੇ ਵਿੱਚ। ਮੈਂ ਹੋ ਸਕਿਆ ਤਾਂ ਮੈਂ ਪਿੰਨ ਵੀ ਕਰ ਦੂੰਗਾ। ਤੁਸੀਂ ਫੋਨ ਕਰੋ, ਕਿੱਟ ਉਹਦੀ ਅਵੇਲੇਬਲ ਆ, ਰੈਡੀ ਟੂ, ਠੀਕ ਹੈ, ਡਿਲੀਵਰ ਆ। ਤੁਸੀਂ ਉੱਥੇ ਜਾ ਕੇ ਬਣਵਾ ਲਿਓ, ਤੁਸੀਂ ਕਿਸੇ ਵੀ ਬੰਦੇ ਤੁਸੀਂ ਫਿੱਟ ਕਰਵਾ ਸਕਦੇ ਹੋ। ਪਰ ਜੇਕਰ ਤੁਸੀਂ ਟਰੈਕਟਰ ਉਰੇ ਲੈ ਕੇ ਆਉਂਗੇ ਤਾਂ ਤੁਹਾਡਾ ਫਾਇਦਾ ਹੋ ਜਾਊਗਾ, ਕਿਉਂ ਤੁਸੀਂ ਉੱਥੇ ਤੁਸੀਂ ਮਿਸਤਰੀ ਨੂੰ ਪੈਸੇ ਦਿਓਗੇ, ਆਪਾਂ ਉਸੇ ਕਿੱਟ ਦੇ ਵਿੱਚ ਤੁਹਾਨੂੰ ਆਪਾਂ ਉਰੇ ਕੰਪਲੀਟ ਕਰਕੇ ਤੋਰਾਂਗੇ। ਉਹਦਾ ਤੁਹਾਡਾ ਇਹ ਫਾਇਦਾ ਹੋ ਜਾਊਗਾ ਕਿ ਉਰੇ ਨਾਲੇ ਤਾਂ ਟੈਸਟਿੰਗ ਹੋ ਜਾਊਗੀ, ਨਾਲੇ ਆਪਾਂ ਤੁਹਾਨੂੰ ਦੱਸ ਦੇਵਾਂਗੇ ਵੀ ਇਹ ਕੰਮ ਕਿਵੇਂ ਕਰਦਾ, ਠੀਕ ਹੈ ਜੀ। ਉਹਦਾ ਕਈ ਕਾਰਨ ਹੁੰਦੇ ਨੇ ਕਿ ਜਿਵੇਂ ਜੌਂਡੀਅਰ ਤੇ ਹੌਲੈਂਡ ਦੇ ਵਿੱਚ, ਹੌਲੈਂਡ ਦੇ ਵਿੱਚ ਤਕਰੀਬਨ ਸੇਮ ਹੀ ਆ, ਤੇ ਜੌਂਡੀਅਰ ਦੇ ਆਪਾਂ ਇੱਕ ਜੁਗਾੜ ਕਰਕੇ ਲਾਉਣੇ ਹੈਗੇ, ਉਹ ਫਿਰ ਉੱਥੇ ਨਹੀਂ ਕਰ ਹੋਣਾ ਕਿਸੇ ਤੋਂ, ਆਪਾਂ ਉਰੇ ਕਰਕੇ ਦੇ ਦਈਦਾ। ਤੇ ਹੁਣ ਬਾਈ ਬਾਕੀ ਰਹੀ ਗੱਲ ਇਹਨਾਂ ਦੀ ਜੌਂਡੀਅਰ ਦੀ 3 ਸਪੀਡ ਦੇ, ਜੇ ਕਿਸੇ 2 ਸਪੀਡ ਆ, 3 ਸਪੀਡ ਕਰਨਾ, ਉਹਦੀ ਵੀ ਕਿੱਟ, ਉਹਦੀ ਤਾਂ ਪਈ ਆ, ਦੋ ਕਿੱਟਾਂ ਪਈਆਂ ਨੇ ਆਪਣੇ ਕੋਲ। ਜਦੋਂ ਮਰਜ਼ੀ ਤੁਸੀਂ ਫੋਨ ਕਰ ਦਿਓ, ਆਪਾਂ ਤੁਹਾਨੂੰ ਫੋਨ ਕਰਕੇ ਅਸੀਂ ਇੱਥੇ ਤੁਹਾਨੂੰ ਟਾਈਮ ਦੇ ਦਾਂਗੇ, ਤੁਸੀਂ ਆਪਦਾ ਟਰੈਕਟਰ ਲੈ ਆਇਓ। 4 ਤੋਂ 5 ਦਿਨ ਲੱਗਦੇ ਨੇ, ਟਰੈਕਟਰ ਆਪਾਂ ਤੁਹਾਨੂੰ ਫ੍ਰੀ ਕਰਕੇ ਦੇ ਦਾਂਗੇ। ਠੀਕ ਹੈ ਜੀ, ਤੇ ਅੱਜ ਦੀ ਵੀਡੀਓ 'ਚ ਬਸ ਵੀਰੇ ਇੰਨਾ ਹੀ। ਤਦ ਤੱਕ ਲਈ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਆਪਾਂ ਹੁਣ ਅੱਗੇ ਕੰਟੀਨਿਊ ਕਰਦੇ ਆਂਗੇ। ਤੇ ਵੀਡੀਓ ਬਸ ਅੱਜ ਵੀਡੀਓ ਇੰਨੀ ਹੀ ਸੀਗੀ। ਆਪਾਂ ਜਦੋਂ ਪਟਿਆਲੇ ਸਮਾਨ ਲੈਣ ਜਾਵਾਂਗੇ ਤਾਂ ਉਦੋਂ ਆਪਾਂ ਵੀਡੀਓ ਪੂਰੀ ਕੰਪਲੀਟ ਕਰ ਦਾਂਗੇ। ਧੰਨਵਾਦ। ਠੀਕ ਹੈ ਜੀ, ਮਾੜਾ ਜਿਹਾ ਗੌਰ ਕਰ ਲਿਓ, ਲਾਈਕ ਸ਼ੇਅਰ ਕਰ ਦਿਆ ਕਰੋ ਜੀ। ਥੋੜ੍ਹੇ ਜਿਹੇ ਕਮਜ਼ੋਰ ਯੂਟਿਊਬਰ ਆਂ ਜੀ ਅਸੀਂ, ਨਹੀਂ ਚੰਗਾ ਲੱਗਦਾ ਵੀਰੇ, ਅਸੀਂ ਪਤਾ ਨਹੀਂ ਵੀ ਵੀਡੀਓ ਪਾਉਂਦੇ, ਕੋਈ ਚੱਕਰ ਨਹੀਂ। ਕਾਰਨ ਇਹ ਹੈ ਬਸ ਵੀ ਮੇਰਾ ਤਾਂ ਸਿਰਫ ਲੋਕਾਂ ਨੂੰ ਮੰਤਵ ਇਹ ਆ ਦੱਸਣ ਦਾ ਵੀ ਕਿਸੇ ਤੱਕ ਸਹੀ ਇਨਫੋਰਮੇਸ਼ਨ ਪਹੁੰਚ ਜੇ, ਤੇ ਕਿਸੇ ਜਿਹੜਾ ਮੇਰਾ ਵੀਰ, ਹਾਂ ਵੀ ਜਿਨ੍ਹਾਂ ਕੋਲ ਟਰੈਕਟਰ ਲੈਣ ਨੂੰ ਥੋੜ੍ਹਾ ਜਿਹਾ ਟਾਈਮ ਹੋਇਆਗਾ, 2 ਵੀਲ ਤੋਂ 4 ਵੀਲ ਕਰਨਾ, ਤੁਸੀਂ ਵੀਰੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ।